ਜੀ, ਕਿਸ ਪਰਪਸ ਲਈ ਆਇਓ ਜੀ ਇੱਥੇ?
ਇਹ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਅ, ਟਾਪੂਨੁਮਾ ਪਿੰਡ ਹੈਗਾ ਕਾਲੂਵਾਲ, ਤੇ ਜਿਵੇਂ ਕਿ ਆਪਾਂ ਨੂੰ ਪਿੱਛੇ ਨਜ਼ਰ ਆ ਰਿਹਾ ਦਰਿਆ ਚੱਲ ਰਿਹਾ, ਤੇ ਦਰਿਆ ਦੇ ਵਿੱਚ ਦੇਖ ਸਕਦੇ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ ਤੇ ਬੂਟੀ ਵਗੈਰਾ ਵੀ ਇਹਦੇ 'ਚ ਆਈ ਹੈਗੀ ਆ। ਪਿੱਛੇ ਜੇ ਲੋਕਾਂ ਨੇ ਸਾਨੂੰ ਦਰਖਾਸਤ ਕੀਤੀ ਸੀਗੀ ਕਿ ਸਾਡੇ ਕਾਫੀ ਜ਼ਿਆਦਾ ਬੂਟੀ ਆ ਗਈ, ਜਿਸ ਕਰਕੇ ਸਾਨੂੰ ਦਰਿਆ ਪਾਰ ਕਰਨ 'ਚ ਮੁਸ਼ਕਲ ਆ ਰਹੀ ਆ, ਤੇ ਕੁਛ ਜਿਹੜੇ ਬੱਚੇ ਇੱਥੋਂ ਵੱਡੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਹੈਗੇ, ਸਕੂਲ ਜਾਂਦੇ ਆ, ਉਹ ਵੀ ਇੱਥੇ ਬੋਟ ਰਾਹੀਂ ਜਿਹੜਾ ਪਾਰ ਕਰਕੇ ਜਾਂਦੇ ਆ। ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਵਿਜ਼ਿਟ ਕਰਨ ਆਏ ਸੀਗੇ ਕਿ ਇਹਨਾਂ ਦੀਆਂ ਕੀ ਕੀ ਦੁੱਖ ਤਕਲੀਫਾਂ ਹੈਗੀਆਂ, ਤਾਂ ਜੋ ਪ੍ਰਸ਼ਾਸਨ ਜਿਹੜਾ ਵਾ ਇਹੋ ਜਿਹੇ ਸਮੇਂ 'ਚ ਇਹਨਾਂ ਦੇ ਨਾਲ ਖੜ੍ਹਾ। ਜੋ ਵੀ ਇਹਨਾਂ ਵੱਲੋਂ ਕੁਛ ਸਾਨੂੰ ਦੱਸਿਆ ਗਿਆ ਵਾ ਡਿਮਾਂਡਸ ਵਗੈਰਾ, ਉਹਦੇ 'ਤੇ ਅਸੀਂ ਅੱਗੇ ਡਿਸਕਸ ਕਰਕੇ ਡੀ ਸੀ ਸਾਹਿਬ ਦੇ ਨਾਲ ਤੇ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਮੇਨ ਸਮੱਸਿਆ ਕੀ ਹੈ ਜੀ ਪਿੰਡ ਵਾਲਿਆਂ ਦੀ?
ਮੇਨ ਸਮੱਸਿਆ ਜਿੱਦਾਂ ਇੱਥੇ ਸਕੂਲ ਹੈਗਾ ਪ੍ਰਾਇਮਰੀ, ਤੇ ਉਹਦੇ ਵਿੱਚ ਟੀਚਰ ਨਹੀਂ ਆ ਰਿਹਾ ਸੀ ਕਹਿ ਰਹੇ ਸੀ। ਉਹ ਸਕੂਲ ਜਿਹੜਾ ਅੱਜ ਵਿਜ਼ਿਟ ਕੀਤਾ ਗਿਆ ਤੇ ਉਹਦੇ ਸੰਬੰਧੀ ਜਿਹੜਾ ਡੀ ਈ ਓ ਪ੍ਰਾਇਮਰੀ ਦੇ ਨਾਲ ਗੱਲ ਕਰਕੇ ਉਹਦਾ ਕੋਈ ਪੁਖਤਾ ਹੱਲ ਅਸੀਂ ਕੱਢਾਂਗੇ, ਕਿਉਂਕਿ ਇੱਥੇ ਜਿੱਦਾਂ ਪਾਣੀ ਜ਼ਿਆਦਾ ਹੋ ਜਾਂਦਾ ਤੇ ਉਹਦੇ ਜਿਹੜਾ ਇੱਥੇ ਬੇੜੀ ਦੇ ਰਾਹੀਂ ਪਾਰ ਕਰਨਾ ਪੈਂਦਾ। ਇਸ ਕਰਕੇ ਇਸ ਸੀਜ਼ਨ ਦੇ ਵਿੱਚ ਇੱਕ ਇੱਥੇ ਫਲੋਟਿੰਗ ਬ੍ਰਿਜ ਜਿਹੜਾ ਬਣਾਇਆ ਜਾਂਦਾ ਆਰਮੀ ਵੱਲੋਂ ਜਾਂ ਬੀ ਐਸ ਐਫ ਵੱਲੋਂ, ਉਹ ਚੱਕ ਦਿੱਤਾ ਜਾਂਦਾ ਇਸ ਸੀਜ਼ਨ ਦੇ ਵਿੱਚ, ਤੇ ਉਹਦਾ ਕਰਕੇ ਫਿਰ ਲੋਕਾਂ ਨੂੰ ਆਮ ਛੋਟੀਆਂ-ਛੋਟੀਆਂ ਦਿੱਕਤਾਂ ਇਸ ਸੀਜ਼ਨ ਦੇ ਵਿੱਚ ਆ ਜਾਂਦੀਆਂ। ਤੇ ਜਿਹੜਾ ਕੋਈ ਸਕੂਲ ਦੀ ਸਮੱਸਿਆ ਹੈਗੀ, ਸਕੂਲ ਅੱਜ ਵਿਜ਼ਿਟ ਕਰ ਲਿਆ, ਉਹ ਡੀ ਈ ਓ ਦੇ ਨਾਲ ਡਿਸਕਸ ਕਰਕੇ ਉਹਦਾ ਵੀ ਅਸੀਂ ਹੱਲ ਕਰ ਲਾਂਗੇ।
ਸਰ, ਹੋਰ ਡਿਮਾਂਡਾਂ ਕੋਈ ਪਿੰਡ ਵਾਲਿਆਂ ਨੇ ਕੀਤੀਆਂ ਹੋਣ?
ਹੋਰ ਇਹਨਾਂ ਨੇ ਡਿਮਾਂਡ ਕੀਤੀ ਹੈਗੀ, ਇਹਨਾਂ ਨੂੰ ਇੱਕ ਵੱਡਾ ਬੇੜੇ ਦੀ ਡਿਮਾਂਡ ਕੀਤੀ ਆ, ਕਿਉਂਕਿ ਇੱਥੇ ਲਗਭਗ ਪੰਜ ਛੇ ਸੌ ਏਕੜ ਦੇ ਕਰੀਬ ਅੰਦਰ ਜਿਹੜਾ ਇਹ ਲੈਂਡ ਹੈਗੀ ਆ ਜਿਹਦੀ ਇਹ ਵਾਹੀ ਕਰਦੇ ਆ, ਤੇ ਇਹਦੇ ਵਿੱਚ ਇਹਨਾਂ ਦੇ ਆਉਣ ਦਾ ਸਾਧਨ ਕੋਈ ਹੈ ਨਹੀਂ ਆ ਟਰੈਕਟਰ ਟਰਾਲੀਆਂ ਦੇ ਵਾਸਤੇ, ਤੇ ਉਹ ਇੱਕ ਵੱਡੇ ਬੇੜੇ ਦੀ ਡਿਮਾਂਡ ਕਰਦੇ ਆ। ਦੂਸਰੇ ਸਾਈਡ 'ਤੇ ਇੱਕ ਬੇੜਾ ਹੈਗਾ, ਉਹਦੀ ਹਾਲਤ ਥੋੜ੍ਹੀ ਜਿਹੀ ਖਸਤਾ ਹੈਗੀ ਆ। ਉਹ ਇਹ ਗੱਲ ਕੀਤੀ ਆ, ਸਾਡੇ ਨਾਲ ਆ ਗਏ ਹੈਗੇ ਐਕਸੀਅਨ ਡਰੇਨਸ ਤੋਂ, ਇਹਨਾਂ ਡਿਸਕਸ ਕੀਤਾ, ਉਹਦਾ ਅਸੀਂ ਜਲਦੀ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਸਰ, ਪਾਣੀ ਦਾ ਲੈਵਲ ਕੀ ਚੱਲ ਰਿਹਾ?
ਪਾਣੀ ਦਾ ਲੈਵਲ ਜਿਹੜਾ ਹੈਗਾ ਇਹ ਤੁਸੀਂ ਦੇਖ ਕਾਫੀ ਉੱਚਾ ਚੱਲ ਰਿਹਾ ਹੈਗਾ। ਹੁਣ ਇਹਦੇ ਬਾਰੇ ਉਹ ਕਨਾਲ ਵਾਲੇ ਦੂਸਰੇ ਦੱਸ ਸਕਦੇ ਆ, ਉਹ ਦੂਸਰੀ ਸਾਈਡ 'ਤੇ ਹੈਗੇ ਆ।
ਇੱਕ ਸਰ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਹੈਗੇ ਨੇ ਆਪਣੇ ਜੇ ਪਾਣੀ ਜ਼ਿਆਦਾ ਆਉਂਦਾ ਜਾਂ?
ਸਭ ਤੋਂ ਪਹਿਲਾਂ ਤੇ ਜਿਹੜਾ ਅਸੀਂ ਦੇਖੋ ਇੱਥੇ ਜਿਹੜੇ ਲੋਕ ਅੰਦਰ ਰਹਿ ਰਹੇ ਆ, ਅਸੀਂ ਜਦੋਂ ਵੀ ਕੋਈ ਫਲੱਡ ਦੀ ਸਿਚੁਏਸ਼ਨ ਹੁੰਦੀ ਹੈ ਜਾਂ ਪਾਣੀ ਵੱਧਦਾ, ਅਸੀਂ ਪਿੰਡਾਂ 'ਚ ਮੁਸਤਰੀ ਮੁਨਾਦੀ ਕਰਵਾ ਕੇ ਲੋਕਾਂ ਨੂੰ ਸੁਚੇਤ ਕਰਦੇ ਹਾਂ ਕਿ ਉਹ ਇਹੋ ਜਿਹੀਆਂ ਜਿਹੜੀਆਂ ਨਾਜ਼ੁਕ ਥਾਵਾਂ ਉਹਨਾਂ ਤੋਂ ਬਾਹਰ ਆ ਜਾਣ। ਫਿਲਹਾਲ ਜਿਹੜੀ ਇੱਦਾਂ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ, ਨੋਰਮਲ ਸਿਚੁਏਸ਼ਨ ਆ, ਇਹਦੇ ਵਿੱਚ ਲੋਕਾਂ ਦੀ ਆਮ ਆਵਾਜਾਈ ਆ, ਇੱਦਾਂ ਦੀ ਕੋਈ ਗੱਲ ਹੈ ਨਹੀਂ ਆ। ਪਰ ਜੇ ਕੋਈ ਇੱਦਾਂ ਦੇ ਹਾਲਾਤ ਬਣ ਵੀ ਜਾਣ ਤਾਂ ਸਾਡੇ ਉਹਦੇ ਸੰਬੰਧੀ ਪੁਖਤਾ ਪ੍ਰਬੰਧ ਆ, ਅਸੀਂ ਪ੍ਰੋਪਰ ਟੀਮਾਂ ਬਣਾਈਆਂ ਹੈਗੀਆਂ ਤੇ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ।
ਲੋਕਾਂ ਨੂੰ ਅਪੀਲ ਸਰ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਿਹੜਾ ਹੈਗਾ ਇਹ ਦਰਿਆ ਨੂੰ ਜਿਹੜਾ ਪਾਰ ਅਨਸੇਫ ਤਰੀਕੇ ਨਾਲ ਨਾ ਕਰ ਕੀਤਾ ਜਾਵੇ, ਤੇ ਇੱਥੇ ਇਹਨਾਂ ਦੀ ਕੋਈ ਡਿਮਾਂਡ ਸੀਗੀ ਲਾਈਫ ਜੈਕਟਸ ਵਗੈਰਾ ਦੀ, ਉਹ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਗਾ ਦਿੱਤੀ, ਇਹਨਾਂ ਨੂੰ ਜਲਦੀ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ।
Thank you.